ਅੱਜ ਦੀ ਵੀਡੀਓ ਵਿੱਚ ਬਾਈ ਦੋ ਨਗਾਂ ਦੀ ਵੀਡੀਓ ਬਣਾਈ ਆ। ਇੱਕ ਮੱਝ ਆ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਇੱਕ ਬਾਈ ਕੋਲੇ ਜਰਸੀ ਵੱਛੀ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਬਾਈ ਮੋਬਾਈਲ ਨੰਬਰ ਬੋਲਿਓ ਜੀ।
94642 66740।
ਕਿਹੜਾ ਸੂਆ ਸੂੰਦੀ ਆ ਮੱਝ ਬਾਈ?
ਚੌਥਾ ਸੂਆ ਸੂੰਦੀ ਹੈ।
ਕਿੰਨੇ ਕੁ ਦਿਨ ਲਊ ਬਾਈ?
ਬਸ ਇਹਦਾ ਹਫਤਾ ਬਾਕੀ ਹੈ ਜੀ।
ਠੀਕ ਆ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ?
ਰਿਕਾਰਡ ਹੈਗਾ ਜੀ 18 ਲੀਟਰ ਦਾ ਜੀ।
ਠੀਕ ਆ ਬਾਈ। ਤੇ ਚਵਾਈ ਚੁਈ ਕਿਵੇਂ ਸੀ?
ਬਹੁਤ ਵਧੀਆ ਜੀ, ਓਕੇ ਆ ਜਮਾ ਚਵਾਈ, ਬਹੁਤ ਠੰਡੀ ਸੀ ਜੀ।
ਦਿਨ ਹਜੇ 7 ਪਏ ਆ ਤੇ?
ਹਾਂਜੀ ਹਾਂ, ਲੇਵਾ ਪੂਰਾ ਫੁੱਲ ਅੜ ਕੇ ਸੂੰਦੀ ਹੈ ਜੀ।
6-7 ਦਿਨ ਬਾਈ ਕਹਿੰਦਾ ਲੈਂਦੀ ਆ ਤੇ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਆ। ਤਿਆਰੀ ਹੁਣ ਵੀ ਖੈਰ ਬਹੁਤ ਚੰਗੀ ਆ ਮੱਝ ਦੀ। ਅਗਾੜੀ ਪਛਾੜੀ ਪੂਰੀ ਚੰਗੀ ਆ, ਚੰਗੇ ਰਿਕਾਰਡ ਵਾਲੀ ਆ ਬਾਈ। ਘਰੂ ਮੱਝ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਮੂਹਰੋਂ ਅਗਾੜੀ ਚੈੱਕ ਕਰਵਾਉਣੇ ਲੈ, ਕਮਾਲ ਦਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਕਰਮਾਂ ਜੀ ਫੁੱਲ ਚੰਗੀਆਂ। ਮੁੱਲ ਕੀ ਆ ਬਾਈ ਜਾਇਜ਼?
ਮੁੱਲ 1.45 ਹੈ ਜੀ।
ਮਾਣ ਤਾਣ ਹੋ ਜੂ?
ਹਾਂਜੀ ਹਾਂ।
1,45,000 ਰੁਪਇਆ ਮੁੱਲ ਆ, ਮਾਣ ਤਾਣ ਹੋ ਜੂਗਾ। ਅੱਗੇ ਵੱਛੀ, ਕਿੰਨੀ ਉਮਰ ਹੈ ਜੀ?
ਬਸ 4, ਸਾਢੇ ਕੁ ਤਿੰਨ ਮਹੀਨੇ ਜੀ, 4 ਮਹੀਨੇ।
ਓਕੇ ਬਾਈ।
ਹਾਂਜੀ।
ਕਿੰਨਾ ਕੁ ਰਿਕਾਰਡ ਹੈ ਜੀ ਮਾਂ ਦਾ?
ਰਿਕਾਰਡ ਹੈਗਾ ਜੀ 22-23 ਲੀਟਰ ਦਾ ਜੀ।
ਮੁੱਲ ਕੀ ਹੈ ਵੀਰੇ ਜਾਇਜ਼?
ਮੁੱਲ 11,000 ਕਰਦੇ ਜੀ।
ਮਾਣ ਤਾਣ ਹੋ ਜੂ?
ਹਾਂਜੀ ਹਾਂਜੀ।
ਠੀਕ ਹੈ, 11,000 ਰੁਪਇਆ ਮੁੱਲ ਆ, ਮਾਣ ਤਾਣ ਹੋ ਜੂ। ਝੋਲੀ ਇੱਕ ਨੰਬਰ ਹਨਾ। ਠੀਕ।